ਨਾਲ ਖੜੀ ਜੋ ਮੇਰੇ ਦੋਸਤੋ ਅੱਜ ਦੀ ਜਿਹੜੀ ਵੀਡੀਓ ਹੈ ਮਿਲਾਵਟ ਤੇ ਆ ਗਈ ਜਿਹੜਾ ਪਟਿਆਲਾ 3000 ਲੀਟਰ ਦੁੱਧ ਫੜਿਆ ਗਿਆ ਉਸ ਚੀਜ਼ ਤੇ ਆ ਗਈ ਮੈਂ ਸਿਰਫ ਅੱਜ ਮਿਲਾਵਟ ਤੇ ਹੀ ਬੋਲਣਾ ਹੈਗਾ ਇਹ ਹੈਗਾ ਡੈਲਸੀਸ ਸੈਂਟਰ ਦਿਖਾ ਜਰਾ ਸਾਰਿਆਂ ਨੂੰ ਆ ਸਾਰੇ ਮਿਲਾਵਟ ਖੋਰਾ ਦੇਖ ਲਓ ਤੁਹਾਡੀ ਦੇਨ ਆ ਤੁਹਾਡੇ ਦੁੱਧ ਪੀ ਕੇ ਹੋਰ ਮਿਲਾਵਟੀਆਂ ਚੀਜ਼ਾਂ ਖਾ ਕੇ ਮਰੀ ਡੈਲਸੀਸ ਤੇ ਨੇ ਮੈਂ ਤੁਹਾਨੂੰ ਅੰਦਰਲਾ ਹਸਪਤਾਲ ਦਿਖਾਵਾਂਗਾ ਜਿਹੜਾ ਪਟਿਆਲਾ ਚ 3000 ਲੀਟਰ ਦੁੱਧ ਫੜਿਆ ਗਿਆ ਉਹ ਵੀ ਵੇਰ ਕਾਦਾ ਕੋਈ ਮੈਨੇਜਰ ਜਾਂ ਜਨਰਲ ਸੈਕਟੇ ਇੰਨਾ ਸੈਕਟਰੀ ਸੀ ਮਨੇ ਜਨਰਲ ਫੈਕਟਰੀ ਸੀਗਾ ਜਦ 베ਰਕਾ ਪੰਜਾਬ ਦਾ ਇੱਕ ਇੰਨਾ ਵੱਡਾ ਪਲਾਂਟ ਹੈ 베ਰਕਾ ਅਮੂਲ ਇਹ ਜੇ ਪੰਜ ਚਾਰ ਜਿਹੜੀਆਂ ਹੈਗੀਆਂ ਜਿਹੜੇ ਜੇ ਉਹ ਵੀ ਮਿਲਾਵਟ ਕਰਨਗੇ ਤੇ ਕੀ ਬਣੂਗਾ ਫਿਰਤਾ ਰਹਿਣਾ ਦੁਲਵਰ ਰਹਿਥੇ ਔਰ ਤੁਹਾਨੂੰ ਮੈਂ ਦੱਸ ਦੇਣਾ ਜਿਹੜੇ ਆ ਦੁੱਧ ਚ ਮਿਲਾਵਟ ਕਰਦੇ ਨੇ ਦੇਖੋ ਆ ਜਿਹੜਾ ਡੈਲਸੀ ਮਰੀ ਜਾਂ ਨਾ ਅਸੀਂ ਕਹਿੰਨੇ ਕਿਵੇਂ ਤੁਸੀਂ ਤਾਂ ਬੱਚਿਆਂ ਨੂੰ ਵੀ ਨਹੀਂ ਛੱਡ ਰਿਆ ਛੋਟੇ ਛੋਟੇ ਬੱਚੇ ਨਵਜਾਤ ਬੱਚੇ ਤੁਹਾਡਾ ਦੁੱਧ ਪਿੰਦੇ ਨੇ ਔਰ ਅੱਜ ਮੈਂ ਆਪਣੀ ਪੰਜਾਬ ਸਰਕਾਰ ਨੂੰ ਭਗਵੰਤ ਮਾਨ ਸਰਕਾਰ ਨੂੰ ਨਸਿਆਂ ਦਾ ਉਹਨਾਂ ਨੇ ਉਪਰਾਲਾ ਬੜਾ ਵੱਡਾ ਕੀਤਾ ਹੈਗਾ ਮੈਂ ਉਹਨਾਂ ਦੇ ਨਾਲ ਹੈਗਾ ਔਰ ਸਾਡੇ ਜਿਹੜੇ ਹੈਲਥ ਮਨਿਸਟਰ ਸਾਹਿਬ ਬਲਬੀਰ ਸਿੰਘ ਜੀ ਅੱਜ ਸਾਡੇ ਜਿਹੜੇ ਭਗਵੰਤ ਮਾਨ ਜੀ ਲੁਧਿਆਣੇ ਆਏ ਹੋਏ ਨੇ ਜੀ ਸਾਡੇ ਕੇਜਰੀਵਾਲ ਸਾਹਿਬ ਵੀ ਲੁਧਿਆਣੇ ਆਏ ਨੇ ਔਰ ਮੈਂ ਹੈਲਥ ਮਨਿਸਟਰ ਸਾਹਿਬ ਨਾਲ ਵਾਦਾ ਕਰਦਾ 6 ਮਹੀਨੇ ਸਾਨੂੰ ਇਹਨਾ ਮਿਲਾਵਟਾ ਖੋੜ ਲਈ ਦੇ ਦਿਓ 6 ਮਹੀਨੇ ਸਾਡੀ ਸੰਸਥਾ ਨੂੰ ਅਸੀਂ ਪੰਜਾਬ ਚ ਮਿਲਾਵਟ ਬਿਲਕੁਲ ਬੰਦ ਕਰ ਦੇਾਂਗੇ ਜੇ ਨਾ ਬੰਦ ਕਰ ਸਕੇ ਨਾ ਸਾਨੂੰ ਚੜਾਏ ਚ ਲੈ ਜਾ ਕੇ ਫਾਂਸੀ ਦੇ ਦਿਓ ਮੈਂ ਤੁਹਾਨੂੰ ਦੱਸਦਾ ਹੈਲਥ ਮਿਨਿਸਟਰ ਸਾਹਿਬ ਤੁਹਾਡਾ ਪਹਿਲਾਂ ਬਹੁਤ ਯੋਗਦਾਨ ਰਿਹਾ ਡੈਲਸੀ ਸੈਂਟਰ ਹੈ ਨਾ ਤੇ 17 ਮਹੀਨਿਆਂ ਦੀ ਦੇਣ ਹੈ ਜਿਹੜੀ ਪੰਜਾਬ ਸਰਕਾਰ ਸਾਡੇ ਦੇ ਖਾਸ ਕਰਕੇ ਹੈਲਥ ਮਿਨਿਸਟਰ ਬਲਬੀਰ ਸਿੰਘ ਜੀ ਦੇ ਨਾਲ 17 ਮਹੀਨੇ ਚ ਜਦ ਡੈਲਸੀ ਸੈਂਟਰ ਭਾਦਾ ਦਾ ਪਹਿਲਾ ਡੈਲਸੀ ਸੈਂਟਰ ਬਣ ਸਕਦਾ ਸਾਨੂੰ 6 ਮਹੀਨੇ ਮਿਲਾਵਟ ਖੋਰਾ ਦੇ ਖਿਲਾਫ ਐਕਸ਼ਨ ਲੈਣ ਦਾ ਸਾਨੂੰ ਟਾਈਮ ਦੇ ਦਿਓ ਮੈਂ ਕਹਿ ਰਿਹਾ ਪੰਜਾਬ ਜਿੱਥੇ ਤੁਸੀਂ ਨਸ਼ਾ ਮੁਕਤ ਕਰਨ ਲੱਗਿਆ ਅਸੀਂ ਪੰਜਾਬ ਨੂੰ ਮਿਲਾਵਟ ਤੋਂ ਬਿਲਕੁਲ ਮੁਕਤ ਕਰ ਦੇਵਾਂਗੇ ਕੋਈ ਵੀ ਮਿਲਾਵਟ ਕਰਦੇ ਹਨ ਕਬਰਾਊਗਾ ਕੰਬੂਗਾ ਮੈਂ ਤੁਹਾਨੂੰ ਇਹ ਦੱਸਦਾ ਹਾਂ ਕਿਉਂਕਿ ਸਰਕਾਰਾਂ ਦਾ ਸਹਿਯੋਗ ਚਾਹੀਦਾ ਹੈ ਔਰ ਹੈਲਥ ਮਿਨਿਸਟਰ ਸਾਹਿਬ ਤੁਹਾਡਾ ਸਾਨੂੰ ਬਹੁਤ ਸਹਿਯੋਗ ਚਾਹੀਦਾ ਅਸੀਂ ਦੇਖਦੇ ਆ ਤੁਸੀਂ ਮਹੱਲੇ ਗਲੇ ਚ ਤੁਰੇ ਫਿਰਦੇ ਹੋ ਲੋਕਾਂ ਨੂੰ ਨਸ਼ਿਆਂ ਲਈ ਅਵੇਰਨੈਸ ਦੇਣ ਲਈ ਤੇ ਕਿਡਨੀ ਮਰੀਜ਼ਾਂ ਨੂੰ ਅਵੇਰਨੈਸ ਦੇਣ ਲਈ ਤੇ ਮੇਰੀ ਅੱਜ ਤੁਹਾਡੇ ਨਾਲ ਬੇਨਤੀ ਹੈ ਹੱਥ ਜੋੜ ਕੇ ਇਹ ਪੰਜਾਬ ਨੂੰ ਨਸ਼ੇ ਤੋਂ ਜ਼ਿਆਦਾ ਮਿਲਾਵਟ ਖੋ ਰਹੇ ਤਾਂ ਬਚਾਓ ਇੱਕ ਨਸ਼ੇੜੀ ਕਿੰਨੇ 10 ਘਰ ਖਰਾਬ ਕਰਦਾ ਹੈ ਜਿਹੜਾ ਮਿਲਾਵਟ ਖੋ ਰਾ ਜਿਹੜਾ ਦੁੱਧ ਹੈ ਔਰ ਖਾਸ ਕਰਕੇ ਵੇਰ ਕਾਲ ਹੈ ਜਿਹੜਾ ਉਹ ਮੈਨੇਜਰ ਹੈ ਜਨਰਲ ਸੈਕਟਰੀ ਹੈ ਜਿਵੇਂ ਆਪਾਂ ਨਸ਼ਿਆਂ ਵਾਲਿਆਂ ਦੀ ਕੋਠੀ ਢਾ ਰਹੇ ਆ ਪਹਿਲਾਂ ਤਾਂ ਉਹਦੀ ਕੋਠੀ ਢਾਓ ਤੇ ਉਹਨੂੰ ਫਾਂਸੀ ਦਿਓ ਜੇ ਉਹਨੂੰ ਫਾਂਸੀ ਮਿਲ ਜਾਊਗੀ ਤੇ ਅੱਗੇ ਮਿਲਾਵਟ ਖੋਰੀ ਬੰਦ ਹੋ ਜਾਊਗੀ ਆਪਣਾ ਕੀ ਸੁਣ ਤੁਸੀਂयां ਦੱਸੋ ਜੇ ਆਪਾਂ ਆਪਣੇ ਪੰਜਾਬ ਨੂੰ ਨਸ਼ਿਆਂ ਤੋਂ ਸਾਡੀ ਸਰਕਾਰ ਲੱਗੀ ਆ ਦੂਜਾ ਮਿਲਾਵਟ ਨਾਲ ਆ ਬਿਮਾਰੀਆਂ ਆ ਜਿਹੜੇ ਤੁਹਾਡੇ ਬੀਪੀ ਵੱਧਦੇ ਸ਼ੂਗਰ ਵੱਧਦੇ ਜਿਹੜੇ ਬੱਚੇ ਨੇ ਉਹ ਸਾਡੇ ਹਸਪਤਾਲਾਂ 'ਚ ਪਏ ਨੇ ਬਿਮਾਰੀਆਂ ਕਿੰਨੀਆਂ ਵਧੀਆਂ ਹਾਰਟ ਕੈਂਸਰ ਇਸ ਤੋਂ ਆਪਾਂ ਨੂੰ ਮੁਕਤੀ ਚਾਹੀਦੀ ਨੇ ਹੱਥ ਚੱਕ ਕੇ ਦੱਸੋ ਮੁਕਤੀ ਚਾਹੀਦੀ ਹੈ ਕਿ ਨਹੀਂ ਚਾਹੀਦੀ ਆਪਾਂ ਨੂੰ ਸਖਤ ਕਾਨੂੰਨ ਹੋਣਾ ਚਾਹੀਦਾ ਕਿ ਨਹੀਂ ਚਾਹੀਦਾ ਮੇਰੀ ਭਗਵੰਤ ਮਾਨ ਜੀ ਔਰ ਖਾਸ ਕਰਕੇ ਹੈਲਥ ਮਨਿਸਟਰ ਬਲਬੀਰ ਸਿੰਘ ਜੀ ਮੈਂ ਤੁਹਾਨੂੰ ਕਹਿ ਸਕਦਾ ਕਿ ਕਿਉਂਕਿ ਮੇਰੀ ਪਹੁੰਚ ਤੁਹਾਡੇ ਤੱਕ ਹੈ ਆ ਜਿਹੜਾ ਡੈਂਸੀ ਸੈਂਟਰ ਦੇਖ ਰਹੇ ਹੋ ਨਾ ਆ ਦੇਖੋ ਜਿਹੜਾ ਡੈਂਸੀ ਇਹ ਤੁਹਾਡੀ ਦੇਣਾ ਤੁਹਾਡਾ ਯੋਗਦਾਨ ਹੈ ਮੈਂ ਤੁਹਾਨੂੰ ਦੱਸ ਦਿਆ ਮਨਿਸਟਰ ਸਾਹਿਬ ਤੇ 6 ਮਹੀਨੇ 'ਚ ਸਾਡਾ ਵਾਦਾ ਫੇਰ ਤੁਹਾਨੂੰ ਮੈਂ ਦੱਸਦਾ ਆ ਵੀਡੀਓ ਨੂੰ ਵੱਤ ਤੋਂ ਵੱਸੇ ਸ਼ੇਅਰ ਕਰਿਓ ਪੰਜਾਬੀਓ ਮੈਂ ਤੁਹਾਨੂੰ ਦੱਸਦਾ ਜੇ ਆਪਣੇ ਬੱਚਿਆਂ ਨੂੰ ਬਚਾਣਾ ਆਪਣੇ ਬਜ਼ੁਰਗਾਂ ਨੂੰ ਬਚਾਣਾ ਹੈ ਨਸ਼ਿਆ ਲਈ ਤੇ ਆ ਮਿਲਾਵਟ ਖੋਰਾਂ ਲਈ ਨਹੀਂ ਤਾਂ ਦੇਖੋ ਕਿੰਨੇ ਸਾਲ ਦਾ ਬੱਚਾ ਦੇਖ ਰਿਓ ਛੋਟਾ ਜਿਹਾ ਇਹ ਕਿਹੜਾ ਇਹ ਕਿਹੜੀ ਨੇ ਦੇ ਮਰੀਜ਼ ਨੇ ਮੈਂ ਤੁਹਾਨੂੰ ਦੱਸ ਦਵਾ ਇਹ ਅੱਜ ਇਹਨਾਂ ਤੇ ਕੱਲ ਤੁਹਾਡੇ ਤੇ ਵੀ ਗੱਲ ਆ ਸਕਦੀ ਵੀਡੀਓ ਨੂੰ ਵੱਤ ਤੋਂ ਵੱਸੇ ਸ਼ੇਅਰ ਕਰੋ ਕਿ ਸਾਡੀ ਵੀਡੀਓ ਭਗਵੰਤ ਮਾਨ ਜੀ ਕੋਲ ਅਰਵਿੰਦ ਕੇਜਰੀਵਾਲ ਜੀ ਕੋਲ ਚਲੋ ਜਿਹੜੇ ਰਹਿ ਗਏ ਸਾਡੇ ਹੈਲਥ ਮਿਨਿਸਟਰ ਸਾਹਿਬ ਉਹਨਾਂ ਨੂੰ ਤਾਂ ਮੈਂ ਹੁਣ ਇਹ ਵੀਡੀਓ ਪਹੁੰਚਾ ਦੇਣੀ ਹੈਗੀ ਆ ਮੈਂ ਤੁਹਾਨੂੰ ਦੱਸ ਦਾਂ ਤੇ ਮੇਰੀ ਸਾਰਿਆਂ ਨੂੰ ਬੇਨਤੀ ਆ ਤੁਹਾਨੂੰ ਮੈਂ ਅੰਦਰਲਾ ਆਪਣਾ ਡਾਇਲਸੀਸੈਂਟਰ ਦਿਖਾ ਰਿਹਾ ਕਿਵੇਂ ਮਰੀ 4 ਘੰਟੇ ਦੀ ਸੇਵਾ ਲੈ ਕੇ ਅਤੇ ਸਿਰਫ ਮੈਂ ਤੁਹਾਨੂੰ ਡਾਇਲਸੀਸੈਂਟਰ ਦਿਖਾਣ ਲੱਗਾ ਜਿਵੇਂ ਹੋਰ ਕਿਸੇ ਚੀਜ਼ ਤੇ ਨਹੀਂ ਬੋਲਣਾ ਹੈਗਾ ਮਿਲਾਵਟੇ ਬੋਲਣਾ ਹੈ ਬਿਲਾ ਮਿਲਾਵਟ ਕਰੋ ਮਾਨਜਾਓ ਮਾਨਜਾਓ ਨਹੀਂ ਆਣ ਵਾਲੀਆਂ 10 ਪੁਸਤਾ ਤੁਹਾਡੀਆਂ ਵੀ ਇਸ ਤਰ੍ਹਾਂ ਹੀ ਰਹਿਣਗੀਆਂ ਦੇਖੋ ਆ ਡਾਇਲਸੀਸੈਂਟਰ ਆ ਅਦੇਖੋ ਕਿੰਨਾ ਸਾਫ ਸੁਥਰਾ ਬਣਾਇਆ ਇਹ ਸਾਰੀ ਸਾਡੇ ਪੰਜਾਬ ਸਰਕਾਰ ਦੀ ਤੇ ਡਾਕਟਰ ਬਲਬੀਰ ਸਿੰਘ ਜੀ ਜਿਹੜੇ ਹੈਲਥ ਮਿਨਿਸਟਰ ਹੈ ਉਹਨਾਂ ਦੀ ਦੇਣ ਹੈ ਤੇ ਮੈਂ ਫੇਰ ਤੁਹਾਨੂੰ ਪੰਜਾਬ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ 6 ਮਹੀਨੇ ਦੇ ਦਿਓ ਮਿਲਾਵਟ ਖੋਰ ਅਸੀਂ ਬੰਦ ਕਰ ਦਾਂਗੇ ਸਾਡੇ ਹੈਂਡ ਓਵਰ ਕਰ ਦਿਓ ਹੈਲਪਫੁਲ ਐਨਜੀਓ ਦੇ ਬਿਲਕੁਲ ਮਿਲਾਵਟ ਖਤਮ ਜੈ ਹਿੰਦ ਜੈ